ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਭਰਾ Kala_muktsaria01। ਦੋਸਤੋ, ਅੱਜ ਆਪਾਂ ਪਹੁੰਚੇ ਸੀ ਡਾਕਟਰ ਸਾਹਿਬ ਕੋਲੇ। ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ ਤੇ ਪਿੰਡ ਦੋਦਾ ਤੇ ਸਾਰੀ ਗੱਲਬਾਤ ਕਰਾਂਗੇ, ਕਿੰਨੇ ਦੰਦ ਹੋ ਗਿਆ ਬਰੀਡਰ ਤੇ ਬਰੀਡਰ ਦਾ ਰਿਜ਼ਲਟ ਪੁੱਛਾਂਗੇ। ਤੇ ਬਾਕੀ ਤੁਸੀਂ ਕੰਨਾਂ ਕੁੰਨਾਂ ਦੀ ਕੁਆਲਿਟੀ ਦੇਖ ਸਕਦੇ ਹੋ, ਕਿੰਨੀ ਉਮਰ ਹੋ ਗਈ। ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਜੀ?
ਠੀਕ ਠੀਕ, ਵਧੀਆ ਜੀ।
ਪਹਿਲਾਂ ਤਾਂ ਜੀ ਆਪਣਾ ਨਾਮ ਦੱਸ ਦਿਓ, ਫਿਰ ਪਿੰਡ।
ਮੇਰਾ ਨਾਮ ਜੀ ਸੁਲੱਖਣ ਸਿੰਘ, ਪਿੰਡ ਦੋਦਾ ਜੀ।
ਠੀਕ ਹੈ ਜੀ। ਤੇ ਬੱਚੇ ਦੀ ਕਿੰਨੀ ਉਮਰ ਹੋ ਗਈ ਜੀ?
ਇਹ ਬਾਈ ਜੀ ਦੋ ਦੰਦ ਆ ਨਵੇਂ ਜੀ।
ਦੋ ਦੰਦ।
ਹਾਂਜੀ।
ਤੇ ਇਹਦਾ ਰਿਜ਼ਲਟ ਆਇਆ ਜੀ ਕੋਈ?
ਰਿਜ਼ਲਟ ਆਇਆ, ਬੱਚਾ ਵੀ ਜੀ। ਆਹ ਆਹ ਸਾਰੀਆਂ ਬੱਕਰੀਆਂ ਇਸੇ ਤੋਂ ਗੱਭਣ ਹੀ ਹੈ, ਬੱਚਾ ਮੇਲ ਆ, ਫੀਮੇਲ।
ਠੀਕ ਹੈ ਜੀ। ਠੀਕ ਹੈ ਜੀ।
ਪੱਠ ਆ ਜੀ।
ਰਿਜ਼ਲਟ ਹੈ ਜੀ।
ਹਜੇ ਥੋੜੇ ਦਿਨਾਂ ਦੀ ਹੈ ਜੀ।
ਠੀਕ ਹੈ ਜੀ।
ਹਾਂ, ਬੱਕਰੀ ਉਨੀ ਚੰਗੀ ਹੈ ਨਹੀਂ ਜਿੰਨਾ ਇਹਦਾ ਰਿਜ਼ਲਟ ਹੈ, ਬਹੁਤ ਵਧੀਆ ਹੈ।
ਠੀਕ ਹੈ ਜੀ, ਮੰਨ ਕੇ ਬਰੀਡਰ ਤੇ ਜਾ ਵੜਿਆ ਬੱਚਾ।
ਹਾਂਜੀ ਹਾਂਜੀ।
ਲੈ ਵੀ ਤੁਸੀਂ ਦੇਖ ਸਕਦੇ ਹੋ, ਰਿਜ਼ਲਟ ਆਉਂਦਾ ਬਹੁਤ ਚੰਗਾ। ਤੇ ਡਾਕਟਰ ਸਾਹਿਬ, ਇਹਦੀ ਮੰਨ ਕੇ ਚ ਕੋਈ ਫੀਸ ਵੀ ਰੱਖੀ ਆ ਕਿ?
ਨਹੀਂ, ਇਹਦੀ ਕੋਈ ਫੀਸ ਨਹੀਂ ਜੀ, 5 ਕਿਲੋ ਛੋਲੇ ਆ ਬਸ।
ਠੀਕ ਹੈ ਜੀ, ਵੀ ਕਈ ਵਾਰੀ ਬੰਦਾ ਬੱਕਰੀ ਕ੍ਰੋਸ ਕਰਵਾਉਣ ਆ ਜਾਂਦਾ।
ਹਾਂਜੀ ਹਾਂ, ਬੱਕਰੀ ਕ੍ਰੋਸ ਹੋਣਾ, 5 ਕਿਲੋ ਛੋਲੇ ਲਾਵਾਂਗੇ ਜੀ, ਕੋਈ ਫੀਸ ਨਹੀਂ ਲੈਂਦੇ, ਵਿਚਾਰਾ ਗਰੀਬ ਮੇਰੇ ਕੋਈ ਹੋਵੇ, ਆਪਣੇ ਵਾਸਤੇ ਇੱਕ।
ਠੀਕ ਠੀਕ ਹੈ ਜੀ।
ਹਾਂਜੀ।
ਤੇ ਡਾਕਟਰ ਸਾਹਿਬ, ਨੰਬਰ ਬੋਲ ਦਿਓ ਜੀ।
88961 50300 ਜੀ।
ਠੀਕ ਹੈ ਜੀ। ਤੇ ਡਾਕਟਰ ਸਾਹਿਬ, ਵੀ ਇਹਨਾਂ ਵਿੱਚੋਂ ਜਿਹੜੀਆਂ ਬੱਕਰੀਆਂ ਫਿਰਦੀਆਂ ਜਾਂ ਪੱਠਾਂ, ਇਹ ਸੇਲ ਵੀ ਆ ਕਿ ਕੱਲਾ ਮੰਨ ਕੇ ਚਲੋ ਵੀ ਸ਼ੋਅ ਆ ਜੀ?
ਨਹੀਂ ਜੀ, ਸੇਲ ਵਾਸਤੇ ਹੈ ਨਹੀਂ ਆਪਣੇ ਕੋਲ। ਸ਼ੋਅ ਹੈ ਸ਼ੋਅ।
ਸ਼ੋਅ, ਠੀਕ ਹੈ ਜੀ। ਲੈ ਵੀ ਤੁਸੀਂ ਦੇਖ ਸਕਦੇ ਹੋ ਆਹ ਬੱਚਾ, ਇਹ ਫਿਰ ਪਹਿਲਾ ਰਿਜ਼ਲਟ ਆ ਜੀ ਇਹਦਾ?
ਪਹਿਲਾ ਰਿਜ਼ਲਟ ਆਈ, ਦੂਜੀਆਂ ਸਾਰੀਆਂ ਤੋਂ ਗੱਭਣ ਆਈ, ਇਹ ਸੂਣ ਵਾਲੀਆਂ।
ਠੀਕ ਹੈ ਜੀ।
ਕਾਫੀ ਬੱਕਰੀਆਂ ਇਹ ਤੋਂ ਗੱਭਣ ਹੋਈਆਂ ਜੀ।
ਠੀਕ ਹੈ ਜੀ।
ਇਹ ਪਰ ਪਹਿਲੀ ਸੂਈ ਆ ਬੱਕਰੀ ਜਿਹੜੀ, ਇਹਦਾ ਰਿਜ਼ਲਟ ਹੈ।
ਇਹ ਆਪਣੇ ਕੋਲੇ ਪਹਿਲਾ ਰਿਜ਼ਲਟ ਆਇਆ ਇਹ ਬੱਕਰੇ ਦਾ।
ਹਾਂ, ਪਰ ਆਪਣੇ ਕੋਲ ਪਹਿਲਾ ਰਿਜ਼ਲਟ ਆਈ ਬੱਚੇ ਦਾ।
ਠੀਕ ਆ। ਬਾਕੀ ਤੁਸੀਂ ਬਾਈ ਜੀ ਬੱਚੇ ਦਾ ਪਿਓ ਦੇਖ ਸਕਦੇ ਹੋ। ਕੰਨ ਕੁਆਲਿਟੀ ਬਹੁਤ ਸੋਹਣੀ ਆ, ਕੰਨ ਬਹੁਤ ਸੋਹਣਾ ਲੱਗਿਆ ਤੇ ਮੂੰਹ ਮੱਥੇ ਦਾ ਵੀ ਬਹੁਤ ਸੋਹਣਾ ਬਣਦਾ।
ਗੁਲਾਬੀ ਸਕਿਨ ਆ ਜੀ।
ਤੇ ਬਾਕੀ ਡਾਕਟਰ ਸਾਹਿਬ ਕਹਿੰਦੇ ਆ ਵੀ ਜਿੰਨੀਆਂ ਬੱਕਰੀਆਂ ਫਿਰਦੀਆਂ ਇਹ ਸਾਰੀਆਂ ਸ਼ੋਅ ਵਾਸਤੇ ਆ
ਉਹ ਪੱਠ ਪੱਠ ਦੀ ਭਾਈ ਪਿੰਜਰੇ ਲਈ।
ਆਈ ਬਣੇ ਪਿੰਜਰੇ ਵਾਲੀ ਜੀ।
ਤੇ ਬਾਕੀ ਕੋਈ ਸੇਲ ਨਹੀਂ। ਬਾਕੀ ਆਹ ਪਾਠਾ ਡਾਕਟਰ ਸਾਹਿਬ, ਜਿਹੜੀ ਇਹ ਪਾਠਾ ਪਿੰਜਰੇ ਵਾਲੀ।
ਇਹ ਇਸ ਬੱਕਰੇ ਦੇ ਪਿਓ ਦੀ ਹੈ ਜੀ।
ਠੀਕ ਆ ਜੀ।
ਹਾਂ।
ਤੇ ਵੀ ਗਾਂ ਉਹਦੇ ਪਿਓ ਦਾ ਵੀ ਰਿਜ਼ਲਟ ਬਹੁਤ ਚੰਗਾ ਸੀਗਾ
ਪਿਓ ਕਿੰਨੇ ਦਾ ਵੇਚਦਾ ਸੀ ਇਹਦਾ?
ਤੇ ਗਾਂ ਮੰਨ ਕੇ ਚਲੋ ਵੀ ਪੁੱਤ ਦਾ ਰਿਜ਼ਲਟ ਵੀ ਬਹੁਤ ਚੰਗਾ,
2,500।
ਐਡਾ ਸੀਗਾ ਵੇਟ ਉਹਦਾ ਇੰਨਾ ਕਿ ਜ਼ਿਆਦਾ ਸੀ?
ਤੁਸੀਂ ਦੇਖ ਸਕਦੇ ਹੋ।
ਹਾਂ, ਐਡਾ ਸੀ, ਇਹ ਤੋਂ ਜ਼ਿਆਦਾ ਸੀ।
ਇਹ ਤੂੰ ਕਿੰਨੇ ਚਿਰ ਦਾ ਪਲਿਆ?
ਇਹ ਹੁਣ ਦੋ ਦੋ ਦੰਦ ਹੀ ਆ, ਬੱਚਾ ਸੀ ਮੇਰੇ ਕੋਲ। ਹਾਂ, ਤੇ ਦੋ ਦੰਦ ਆ ਨਵੇਂ, ਵੇਖ ਲਓ।
ਇਹ ਮੰਨ ਕੇ ਚਲੋ ਕੁਲਦੀਪ ਹਜੇ ਦੋ ਦੰਦ ਹੀ ਆ ਤੇ ਇਹਦੀ ਉਮਰ ਤੂੰ ਆਪੇ ਹਿਸਾਬ ਲਾ ਲਾ ਵੀ ਹਜੇ ਤਾਂ ਛੋਟਾ ਹੀ ਆ।
ਲੱਗਦਾ ਹੈ
ਹੂੰ।
ਹਾਂ ਹਾਂ, ਹਜੇ 9 ਮਹੀਨੇ ਦਾ ਮਸਾਂ ਹੋਊਗਾ ਇਹ।
ਘੱਟੋ ਘੱਟ ਡੂਢ ਦੋ ਸਾਲ ਦਾ ਹੋਊਗਾ।
ਇਹ 3 ਲੀਟਰ ਦਾ ਤਲਾਂ ਤੇਲ ਹੀ ਦੇਦਾ ਬਾਈ।
ਕੰਨ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਬਾਈ।
ਹੈਂ?
ਤਲਾਂ ਤੇਲ 3 ਲੀਟਰ ਦੇ ਦਾਂ ਮੈਂ। ਉਹ ਵਿਆਹ ਜੇ ਵੀ ਡਬਲ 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 ਨੂੰ ਲੈ ਚਿੱਟੇ ਤਲਾਂ ਤੇਲ ਡੇਲੀ।